ਇੱਕ ਔਰਤ ਵੱਲੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪਾਂ ਦੀ ਕੀਤੀ ਗਈ ਹੈ ਬੇਅਦਬੀ ਤੇ ਨਾਲ ਹੀ ਭਖਿਆ ਮਾਹੌਲ। ਮੌਕੇ ਦੀਆਂ ਤਸਵੀਰਾਂ ਸਾਹਮਣੇ ਆਈਆਂ ਤੇ ਨਿਹੰਗ ਸਿੰਘਾਂ ਦੇ ਵੱਲੋਂ ਜੰਮ ਕੇ ਪ੍ਰਦਰਸ਼ਨ ਕੀਤਾ ਗਿਆ, ਹਾਈਵੇ ਜਾਮ ਕੀਤਾ ਗਿਆ। ਦਰਅਸਲ ਇਹ ਮਾਮਲਾ ਜਲੰਧਰ ਤੋਂ ਸਾਹਮਣੇ ਆਇਆ। ਜਲੰਧਰ ਦੇ ਵਿੱਚ ਇੱਕ ਔਰਤ ਨੇ ਆਪਣੇ ਘਰ ਦੇ ਅੰਦਰ ਅਲਮਾਰੀ ਦੇ ਵਿੱਚ ਤਕਰੀਬਨ 2 ਸਾਲਾਂ ਤੱਕ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਾਵਨ ਸਰੂਪ ਜੋ ਹੈ ਬੰਦ ਕਰਕੇ ਰੱਖਿਆ ਸੀ। ਨਿਹੰਗ ਸਿੰਘਾਂ ਦਾ ਮੰਨਣਾ ਹੈ ਕਿ ਇਹ ਇੱਕ ਵੱਡੇ ਪ੍ਰਕਾਰ ਦੀ ਬੇਅਦਬੀ ਹੈ ਜੋ ਬਿਲਕੁਲ ਵੀ ਬਰਦਾਸ਼ਤ ਨਹੀਂ ਕੀਤੀ ਜਾਵੇਗੀ। ਇਸ ਬਾਰੇ ਉਦੋਂ ਖੁਲਾਸਾ ਹੁੰਦਾ ਹੈ ਮਹਿਜ਼ ਜਦੋਂ ਇਸ ਔਰਤ ਨੇ 15 ਦਿਨ ਪਹਿਲਾਂ ਆਪਣੇ ਘਰ ਦੇ ਵਿੱਚ ਇੱਕ ਗੁਰੂ ਘਰ ਦੇ ਵਿੱਚੋਂ ਇੱਕ ਗ੍ਰੰਥੀ ਸਾਹਿਬ ਨੂੰ ਆਪਣੇ ਘਰ ਪਾਠ ਕਰਨ ਲਈ ਬੁਲਾਇਆ ਤੇ ਜਦੋਂ ਫਿਰ ਉਹ ਪਾਠ ਕਰਨ ਲਈ ਉੱਥੇ ਗਏ ਤੇ ਉਹਨਾਂ ਨੇ ਦੇਖਿਆ ਕਿ ਅਲਮਾਰੀ ਦੇ ਵਿੱਚ ਉਸ ਔਰਤ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਰੱਖਿਆ ਹੋਇਆ ਸੀ ਤਕਰੀਬਨ 2 ਸਾਲਾਂ ਤੋਂ, ਜਿਸ ਤੋਂ ਬਾਅਦ ਇਹ ਮਾਮਲਾ ਭਖ ਗਿਆ ਤੇ ਨਿਹੰਗ ਸਿੰਘਾਂ ਦੇ ਵੱਲੋਂ ਪ੍ਰਦਰਸ਼ਨ ਕੀਤਾ ਗਿਆ, ਜੰਮ ਕੇ ਰੋਸ ਜ਼ਾਹਰ ਕੀਤਾ ਗਿਆ। ਲਗਾਤਾਰ ਬੇਅਦਬੀਆਂ ਦੇ ਮਾਮਲੇ ਸਾਹਮਣੇ ਆਉਂਦੇ ਨੇ ਤਾਂ ਹਾਲਾਂਕਿ ਪੂਰੇ ਸਤਿਕਾਰ ਦੇ ਨਾਲ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਨੂੰ ਜੋ ਹੈ ਪਾਲਕੀ ਸਾਹਿਬ ਦੇ ਵਿੱਚ ਰੱਖ ਕੇ ਗੁਰਦੁਆਰਾ ਸਾਹਿਬ ਪਹੁੰਚਾਇਆ ਗਿਆ ਤੇ ਨਿਹੰਗ ਸਿੰਘ ਜਿਹੜੇ ਨੇ, ਨਿਹੰਗ ਜਥੇਬੰਦੀਆਂ ਨੇ, ਉਹਨਾਂ ਦੇ ਅੰਦਰ ਕਾਫੀ ਰੋਸ ਦੇਖਣ ਨੂੰ ਮਿਲਿਆ। ਮੌਕੇ ਤੇ ਪ੍ਰਸ਼ਾਸਨ ਪਹੁੰਚਿਆ ਤੇ ਪ੍ਰਸ਼ਾਸਨ ਦੇ ਅੱਗੇ ਵੀ ਨਿਹੰਗਾਂ ਨੇ ਵੱਡੇ ਸਵਾਲ ਖੜੇ ਕੀਤੇ ਕਿ ਆਖਰ ਬੇਅਦਬੀਆਂ ਕਦ ਰੁਕਣਗੀਆਂ, ਤਾਂ ਪ੍ਰਸ਼ਾਸਨ ਦੇ ਵੱਲੋਂ ਵੀ ਪੂਰੇ ਮਾਮਲੇ ਦੀ ਜਾਂਚ ਕੀਤੀ ਗਈ ਹੈ। ਤਾਂ ਉਸ ਤੋਂ ਬਾਅਦ ਪੂਰੇ ਸਤਿਕਾਰ ਦੇ ਨਾਲ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਪਾਵਨ ਸਰੂਪਾਂ ਨੂੰ ਜੋ ਹੈ ਉਹ ਪਾਲਕੀ ਸਾਹਿਬ ਦੇ ਵਿੱਚ ਰੱਖ ਕੇ ਗੁਰੂ ਘਰ ਦੇ ਵਿੱਚ ਲਿਜਾਂਦਾ ਗਿਆ। ਤੇ ਮੌਕੇ ਤੇ ਕੀ ਕੁਝ ਸਥਿਤੀ ਹੈ, ਨਿਹੰਗ ਸਿੰਘਾਂ ਦਾ ਕੀ ਕੁਝ ਕਹਿਣਾ, ਤੁਸੀਂ ਇੱਕ ਵਾਰ ਬਿਆਨ ਸੁਣ ਸਕਦੇ ਹੋ।
ਕਿ ਇੰਨਾ ਚਿਰ ਹੋ ਗਿਆ ਸਿੰਘ ਰੋਜ਼ ਆ ਜਾਣ, ਸਾਡੇ ਗੁਰੂ ਦੀ ਬੇਅਦਬੀ ਹੁੰਦੀ ਹੋਵੇ, ਕਿਸੇ ਤੋਂ ਝੱਲ ਨਹੀਂ ਹੁੰਦੀ।
ਜਲੰਧਰ 'ਚ ਕੀ ਹੋ ਰਿਹਾ? ਸ਼ਹਿਰ ਸਿਟੀ ਜਲੰਧਰ ਬੇਅਦਬੀ ਹੁੰਦੀ ਹੋਵੇ, ਇੱਥੇ ਪੁਲਿਸ ਹੀ ਨਹੀਂ ਆਈ ਅਜੇ ਤੱਕ।
ਇਹ ਸਾਡੇ ਪ੍ਰਗਟ ਗੁਰਾਂ ਕੀ ਦੇਹ ਮਹਾਰਾਜ ਨੇ ਕਿਹਾ, ਗੁਰੂ
ਬਿਲਕੁਲ ਦੇਖੋ
ਇਹ ਜੀ ਇਹ ਸਾਰੀ ਜ਼ਿੰਮੇਵਾਰ ਘਟਨਾ ਕੋਈ ਵੀ ਹੋ ਗਈ, ਮਹਾਰਾਜ ਦੀ ਬੇਅਦਬੀ ਹੋ ਗਈ ਹੋਈ ਤੇ ਪੰਜਾਬ ਪੁਲਿਸ ਜ਼ਿੰਮੇਵਾਰ ਆ।
ਗ੍ਰੰਥ ਸਾਹਿਬ ਮਹਾਰਾਜ ਨੂੰ ਸਾਨੂੰ ਗੱਦੀ ਬਖਸ਼ੀ ਹੋਈ ਆ। ਇਹ ਕਿਸਮ ਦੇ ਇੱਥੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਅਸੀਂ ਬੰਦੀ ਬਣਾ ਕੇ ਰੱਖੇ ਹੋਏ ਆ। ਅਸੀਂ ਪ੍ਰਸ਼ਾਸਨ ਦੀ ਉਡੀਕ ਕਰਾਂਗੇ। ਅਸੀਂ ਬਹੁਤ ਚਿਰ ਤੋਂ ਪ੍ਰਸ਼ਾਸਨ ਦੀ ਉਡੀਕ ਕਰਦੇ
ਦੇਖੋ, ਪੀਸੀਆਰ ਦੀ ਟੀਮ ਆਈ ਹੋਈ ਆ ਉਹਨਾਂ ਨੂੰ।
ਪੀਸੀਆਰ ਦੀ ਟੀਮ ਜਿਹੜੀ ਆਈ ਆ, ਉਹ ਵੀ
ਹਾਂ, ਪਰ ਜੇ ਇੱਥੇ ਮਾਮਲਾ ਅਣਸੁਖਾਵੀਂ
ਹਾਂਜੀ, ਉਹ
ਘੱਟੋ ਘੱਟ 2-2.5 ਘੰਟੇ ਬਾਅਦ ਆਈ ਆ ਜੀ।
ਘਟਨਾ ਹੋ ਜਾਂਦੀ, ਇਹਦਾ ਜ਼ਿੰਮੇਵਾਰ ਵੀ ਪ੍ਰਸ਼ਾਸਨ ਹੈ। ਜੇ ਇੱਕ
ਅੱਛਾ,
ਕੰਟਰੋਲ ਰੂਮ ਤੇ ਫੋਨ ਕੀਤਾ, ਆ ਰਹੇ ਆ ਜੀ, ਤੁਹਾਨੂੰ ਕਿੱਦਾਂ ਪਤਾ ਲੱਗਾ ਬੇਅਦਬੀ ਹੋਈ ਏ, ਕਿਉਂ ਹੋਈ ਏ, ਕਿੱਦਾਂ ਹੋਈ ਏ,
ਅਧਿਕਾਰੀ ਵੀ ਇਹਨਾਂ ਦਾ ਇੱਕੋ ਹੀ ਅਧਿਕਾਰੀ ਪਹੁੰਚਿਆ ਆ, ਮੁੱਢ ਬਾਵਾ ਖੇਲ ਥਾਣਾ 500 ਮੀਟਰ ਤੇ ਆ ਸਾਰਾ, ਉੱਥੋਂ ਕੋਈ ਨਾ ਐਸਐਚਓ ਆਇਆ, ਨਾ ਕੋਈ
ਅੱਛਾ।
ਦੱਸੋ।
ਆਈਓ ਆਇਆ, ਨਾ ਕੋਈ ਨਹੀਂ ਇੱਥੇ ਆਇਆ।
ਇਹ ਗੱਲਾਂ ਕਰਨ ਦੀਆਂ ਜੀ, ਆਪਣਾ ਕੰਮ ਕਰੋ, ਤੁਹਾਡਾ ਕੰਮ ਇੱਥੇ ਪੁਲਿਸ ਭੇਜੋ, ਸਾਡਾ ਸਾਥ ਦਿਓ, ਸਗੋਂ ਬੇਅਦਬੀ ਹੋਈ ਸਾਡਾ ਸਾਥ ਦਿਓ, ਸਾਨੂੰ ਪੁੱਛਦੇ ਪਏ
ਇੱਕੋ ਹੀ ਮੁਲਾਜ਼ਮ ਖੜਿਆ, ਉਹੀ ਸਾਡੇ ਨਾਲ ਗੱਲ ਕਰ ਲਓ, ਉਹੀ ਪਾਕਿਸਤਾਨ ਨਾਲ ਗੱਲ ਕਰੀ ਜਾਂਦਾ ਵੀ ਅਜੇ ਪਹੁੰਚ ਰਹੇ, ਪਹੁੰਚ ਰਹੇ। ਦਿੱਲੀ ਦਾ ਆਪਣਾ ਹੋਣੇ ਆ। ਇੱਥੇ
ਬਾਬਾ ਜੀ,
ਉਲਟਾ।
ਜਲੰਧਰ ਸ਼ਹਿਰ ਦੇ ਵਿੱਚ ਬੈਠੇ ਆ, ਕਿੰਨੀ ਕੁ ਦੂਰੀ ਤੇ ਆ?
ਜਿਹੜੀ ਤੁਹਾਡੀ ਇਹਨਾਂ ਨਾਲ ਗੱਲਬਾਤ ਹੋਈ ਆ ਤੇ ਇਹਨਾਂ ਵੱਲੋਂ ਕੀ ਕਿਹਾ ਜਾ ਰਿਹਾ ਜਦੋਂ
ਇੱਥੇ ਲੋਕਲ ਥਾਣੇ ਦਾ ਐਸਐਚਓ ਆ ਸਕਦਾ
ਇਹ ਬੀਬੀਆਂ ਨਾਲ
ਫੋਨ ਤੇ ਗੱਲ ਹੋਈ?
ਆ ਮੌਕੇ ਤੇ, ਪ੍ਰਸ਼ਾਸਨ ਪੁਲਿਸ ਆ ਸਕਦੀ ਆ,
ਸਾਡੀ ਗੱਲਬਾਤ ਹੋਈ ਪਹਿਲੇ ਜਦੋਂ ਅਸੀਂ ਆਏ ਆ,
ਅੱਛਾ
ਪਰ ਹਜੇ ਤੱਕ ਕੋਈ ਨਹੀਂ ਪਹੁੰਚਿਆ।
ਬੀਬੀਆਂ ਕਹਿੰਦੀਆਂ ਸਾਨੂੰ ਕਿ ਅਸੀਂ ਨਾ ਸਵੇਰੇ ਦਾਂਗੇ
ਸਾਨੂੰ ਇੱਥੇ ਘੰਟਾ ਹੋ ਗਿਆ ਖੜਿਆਂ ਨੂੰ, ਨਾ ਸਾਡੀ ਅੰਦਰ
ਅੱਛਾ ਅੱਛਾ
ਮਹਾਰਾਜ ਨੂੰ, ਤੁਸੀਂ ਸਵੇਰੇ ਲੈ ਜਿਓ 11 ਵਜੇ।
ਕੋਈ ਮਹਾਰਾਜ ਦੀ ਬੇਅਦਬੀ ਹੋਈ ਹੋਈ ਤੇ ਇਹ ਪ੍ਰਸ਼ਾਸਨ ਵੀ ਵਿੱਚ ਨਾਲ ਅਸੀਂ
ਅੱਛਾ।
ਸਾਨੂੰ ਕੀ ਪਤਾ 11 ਵਜੇ ਤੱਕ ਕੀ ਹੋ ਜਾਣਾ
ਇਹਦੇ ਤੇ ਜ਼ਿੰਮੇਵਾਰ ਬਣਾਵਾਂਗੇ,
ਤੁਹਾਨੂੰ ਕਿੱਦਾਂ
ਘਟਨਾ, ਕੀ ਵਾਪਰ
ਕਿਉਂਕਿ ਇਹ ਮੌਕੇ ਤੇ ਜੇ ਨਹੀਂ ਪਹੁੰਚਦਾ ਇੱਥੇ,
ਪਤਾ ਹੈ, ਕਦੋਂ ਪਤਾ ਲੱਗਾ ਇੱਥੇ ਮਤਲਬ?
ਇਹ ਮਹੀਨਾ ਹੋ ਗਿਆ ਜੀ ਇਹਨਾਂ ਕੋਲ ਪਿਆ ਆ,
ਜੇ ਅਣਸੁਖਾਵੀਂ ਘਟਨਾ ਹੁੰਦੀ, ਇਹਦਾ ਜ਼ਿੰਮੇਵਾਰ ਵੀ ਕੋਈ
ਤੇ ਪਹਿਲਾਂ ਇਹਨਾਂ ਨੇ ਗੱਲਬਾਤ ਨਹੀਂ ਕੀਤੀ, ਇਹਨਾਂ ਨੇ ਬੈਠ ਕੇ ਜਾਂ ਮੀਟਿੰਗ ਕੀਤੀ?
ਕਈ ਇਹ ਇਹਨਾਂ ਕੋਲ ਕਾਫੀ ਸਾਲਾਂ ਤੋਂ ਪਿਆ ਆ, ਪਰ ਇਹਨਾਂ ਪੂਰਾ ਇੱਥੇ ਖੜਿਆਂ ਨੂੰ ਆ, ਜਦੋਂ ਤੱਕ ਤੁਸੀਂ ਲਾਈਵ ਲੈਂਦੇ ਤੋਂ ਇੱਕ ਘੰਟਾ ਪਹਿਲਾਂ ਦੇ ਖੜੇ ਆ, ਫਿਰ ਵੀ ਇੱਥੇ ਕੋਈ ਪਹੁੰਚਿਆ ਨਹੀਂ।
ਇੱਕ ਘੰਟਾ ਹੋ ਗਿਆ ਜੀ ਨੇ ਇਹਨਾਂ ਨੇ ਪ੍ਰਕਾਸ਼ ਕੀਤਾ ਮਹਾਰਾਜ ਦਾ, ਨਾ ਇਹਨਾਂ ਨੇ ਕੋਈ ਪ੍ਰਕਾਸ਼ ਕਰਕੇ ਚੰਦਵਾ ਸਾਹਿਬ ਲਾ ਕੇ ਕੋਈ ਮਹਾਰਾਜ ਦੀ ਕੋਈ ਸਤਿਕਾਰ ਨਹੀਂ ਕੀਤਾ।
ਇੰਨਾ ਰੌਲਾ ਪਿਆ, ਹੁਣ ਚੱਕਾ ਜਾਮ ਕੀਤਾ ਤੇ ਹੁਣ ਆਏ ਆ, ਹੁਣ ਆਪੇ ਹੀ ਆਉਣਗੇ ਪ੍ਰਸ਼ਾਸਨ ਅਧਿਕਾਰੀ, ਫਿਰ ਦੇਖਾਂਗੇ ਕੀ ਕਰਨਾ।
ਬੇਅਦਬੀ ਇੱਕ ਹਿਸਾਬ ਦੀ ਅਲਮਾਰੀ 'ਚ ਰੱਖਿਆ। ਕਿੱਡੀ ਵੱਡੀ ਬੇਅਦਬੀ ਹੈ ਇਹ। ਸਾਡੇ ਮਹਾਰਾਜ ਨੇ ਪਾਤਸ਼ਾਹ ਹਾਜ਼ਰ ਨਾਜ਼ਰ ਪ੍ਰਕਾਸ਼ ਹੈ ਮਹਾਰਾਜ ਦਾ। ਤੁਸੀਂ ਪ੍ਰਕਾਸ਼ ਤੇ ਕਰੋ, ਦੋ ਟਾਈਮ ਤੇ ਪ੍ਰਕਾਸ਼ ਹੈ ਮਹਾਰਾਜ ਦਾ। ਤੇ ਇੱਕ ਇਹਨਾਂ ਨੇ ਪੂਰੇ ਸਾਲ ਹੀ ਮੇਰੇ ਹਿਸਾਬ ਨਾਲ ਅਲਮਾਰੀ 'ਚ ਬੰਦ ਕਰਕੇ ਰੱਖਿਆ। ਇਹ ਬਹੁਤ ਵੱਡੀ ਬੇਅਦਬੀ ਆ। ਇਹ ਪ੍ਰਸ਼ਾਸਨ ਦੀ ਵੀ ਨਿਖੇਧੀ ਆ, ਪੁਲਿਸ ਦੀ, ਕਮੇਟੀਆਂ ਦੀ। ਸ਼੍ਰੋਮਣੀ ਕਮੇਟੀ ਨੇ ਸਾਡੇ ਸਾਥ ਰੂਲ ਬਣਾਏ ਹਨ ਜਿਹੜੇ, ਉਹ ਆਪਾਂ ਫੋਲੋ ਕਰਨੇ ਆ। ਜੰਮੂ 'ਚ ਬੇਅਦਬੀ ਹੋਈ ਆ, ਨਾਲ ਦੀ ਨਾਲ ਹੀ ਐਕਸ਼ਨ ਲਿੱਤਾ ਗਿਆ।